ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਡੇ ਲਈ ਲੈ ਕੇ ਆਏ ਆ ਇੱਕ ਬਹੁਤ ਹੀ ਐਸੀ ਖਬਰ ਜਿਹਨੂੰ ਦੇਖ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਦਿਨ ਬਾ ਦਿਨ ਜਿਹੜੇ ਆ ਉਹ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਜਿਹੜੀਆਂ ਆ ਝਰਾਟ ਮਾਰਨ ਵਾਲੇ ਜਿਹੜੇ ਬਹੁਤ ਜ਼ਿਆਦਾ ਹੋ ਗਏ ਨੇ, ਨਸ਼ਾ ਬਹੁਤ ਜ਼ਿਆਦਾ ਵੱਧ ਚੁੱਕਾ ਤੇ ਨਸ਼ੇ ਦੇ ਅਕੋਰਡਿੰਗਲੀ ਜਿਹੜਾ ਆ ਚੋਰੀਆਂ, ਡਕੈਤੀਆਂ ਤੇ ਨਾਲ ਦੀ ਨਾਲ ਲੁਟੇਰਾਪਣ ਵੀ ਜਿਹੜਾ ਆ ਉਹ ਵੱਧਦਾ ਜਾ ਰਿਹਾ ਆ। ਇਸੇ ਤਰ੍ਹਾਂ ਦੀ ਇੱਕ ਘਟਨਾ ਜਿਹੜੀ ਉਹ ਸਾਹਮਣੇ ਆਈ ਹੈ ਹੁਸ਼ਿਆਰਪੁਰ ਦੇ ਚੱਬੇਵਾਲ ਦੇ ਏਰੀਏ ਦੇ ਵਿੱਚੋਂ, ਜਿੱਥੇ ਕਿ ਤੁਹਾਨੂੰ ਦੱਸ ਦਈਏ ਕਿ ਜਿਹੜਾ ਆ ਉਹ ਮੌਲੀ ਪਿੰਡ ਤੋਂ ਜਿਹੜੀ ਹੈ ਕਿ ਇੱਕ ਔਰਤ ਆਪਣੇ ਗਵਾਂਢ ਦੇ ਘਰੋਂ ਆਪਣੇ ਘਰ ਵੱਲ ਨੂੰ ਜਾ ਰਹੀ ਸੀ। ਬਿਆਸੀ ਸਾਲਾ ਇਹ ਔਰਤ ਜਦੋਂ ਗਵਾਂਢੀਆਂ ਦੇ ਘਰੋਂ ਆਪਣੇ ਘਰ ਨੂੰ ਜਾ ਰਹੀ ਸੀ ਤਾਂ ਇੱਕ ਮੋਟਰਸਾਈਕਲ ਤੇ ਸਵਾਰ ਜੋ ਕਿ ਲੁਟੇਰਾ ਆਉਂਦਾ ਆ ਤੇ ਪੈਰਾਂ ਨੂੰ ਹੱਥ ਲਾਉਂਦਾ ਆ, ਨਮਸਕਾਰ ਕਹਿੰਦਾ ਆ ਤੇ ਨਾਲ ਦੀ ਨਾਲ ਹੀ ਜਦੋਂ ਬੀਬੀ ਜਿਹੜੀ ਹੈ ਉਹਨੂੰ ਆਸ਼ੀਰਵਾਦ ਦੇਣ ਲੱਗਦੀ ਹੈ ਤਾਂ ਉਹ ਉਸ ਬੀਬੀ ਦੀਆਂ ਵਾਲੀਆਂ ਲਾਹ ਕੇ ਭੱਜ ਜਾਂਦੀ ਆ। ਤੁਹਾਨੂੰ ਦੱਸ ਦਈਏ ਕਿ ਉਹਦੀਆਂ ਵਾਲੀਆਂ ਲਾਹ ਕੇ ਉਹ ਚੋਰ ਫਰਾਰ ਹੋ ਗਿਆ। ਜਦੋਂ ਰੌਲਾ ਪੈਣ ਤੇ ਇੱਕ ਗੁਆਂਢੀ ਨੇ ਉਸ ਚੋਰ ਦਾ ਪਿੱਛਾ ਕੀਤਾ ਪਰ ਉਹ ਕਾਬੂ ਨਹੀਂ ਆਇਆ, ਫਰਾਰ ਹੋਣ ਦੇ ਵਿੱਚ ਜਿਹੜਾ ਆ ਉਹ ਕਾਮਯਾਬ ਹੋ ਗਿਆ ਤੇ ਨਾਲ ਦੀ ਨਾਲ ਜਾਂਦਾ ਜਾਂਦਾ ਮਾਤਾ ਨੂੰ ਧੱਕਾ ਦੇ ਕੇ ਸੁੱਟ ਵੀ ਗਿਆ। ਤੁਹਾਨੂੰ ਦੱਸ ਦਈਏ ਵੀ ਮਾਤਾ ਦੀਆਂ ਦੱਸਿਆ ਜਾ ਰਿਹਾ ਕਿ ਇੱਕ ਤੋਲੇ ਦੀਆਂ ਜਿਹੜੀਆਂ ਵਾਲੀਆਂ ਨੇ ਉਹ ਲਾਹ ਕੇ ਲੈ ਜਾਂਦਾ ਆ ਲੁਟੇਰਾ ਤੇ ਮਾਤਾ ਨੂੰ ਧੱਕਾ ਮਾਰ ਕੇ ਜਿਹੜਾ ਆ ਸੁੱਟ ਜਾਂਦਾ ਆ। ਤੁਹਾਨੂੰ ਦੱਸ ਦਈਏ ਕਿ ਜਦੋਂ ਪੁਲਿਸ ਪ੍ਰਸ਼ਾਸਨ ਤੱਕ ਇਹ ਗੱਲਬਾਤ ਪਹੁੰਚੀ ਤੇ ਉਹਨਾਂ ਨੇ ਸੀਸੀਟੀਵੀ ਦੇ ਆਧਾਰ ਦੇ ਉੱਤੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਜਲਦ ਚੋਰ ਨੂੰ ਫੜਨ ਦੇ ਲਈ ਜਿਹੜਾ ਆ ਉਹਨਾਂ ਨੇ ਆਪਣੇ ਵੱਲੋਂ ਕਹਿ ਦਿੱਤਾ ਕਿ ਫੜਿਆ ਜਾਵੇਗਾ। ਪਰ ਤੁਹਾਨੂੰ ਦੱਸ ਦਈਏ ਕਿ ਅੱਜ ਕੱਲ੍ਹ ਬਜ਼ੁਰਗਾਂ ਨੂੰ ਜਾਂ ਕਿਸੇ ਵੀ ਤਰ੍ਹਾਂ ਦੀ ਜਾਂ ਔਰਤਾਂ ਨੂੰ ਇਕੱਲਿਆਂ ਅਗਰ ਇੱਧਰ ਉੱਧਰ ਜਾਣਾ ਹੈ ਤਾਂ ਮੇਰੇ ਖਿਆਲ ਨਾਲ ਸੋਨਾ ਪਾ ਕੇ ਨਿਕਲਣਾ ਵੀ ਜਿਹੜਾ ਆ ਅੱਜ ਕੱਲ੍ਹ ਬਹੁਤ ਮੁਸ਼ਕਲ ਹੈ, ਕਿਉਂਕਿ ਸੋਨਾ ਜਿਹੜਾ ਆ ਉਹ ਤੁਹਾਡੀ ਜਾਨ ਨਾਲ ਵੀ ਜਿਹੜਾ ਆ ਖਿਲਵਾੜ ਕਰ ਸਕਦਾ ਹੈ ਕਿਤੇ ਨਾ ਕਿਤੇ। ਇਸ ਕਰਕੇ ਬਚ ਕੇ ਰਹਿਣਾ ਚਾਹੀਦਾ ਆ ਤੇ ਇਸ ਤਰ੍ਹਾਂ ਦੇ ਮਾਹੌਲ ਤੋਂ ਬਚਣ ਵਾਸਤੇ ਕੋਸ਼ਿਸ਼ ਕਰੋ ਵੀ ਸੋਨਾ ਪਾ ਕੇ ਇਕੱਲਿਆਂ ਜਾਂ ਇੱਧਰ ਉੱਧਰ ਨਾ ਜਾਇਆ ਜਾਵੇ ਤਾਂ ਕਿ ਤੁਹਾਡੀ ਜਿਹੜੀ ਇਹ ਜਿਹੜਾ ਆ ਆਪਣੇ ਆਪ ਦਾ ਬਚਾਅ ਰਹਿ ਸਕੇ। ਇਹ ਜਿਹੀ ਖਬਰ ਜੀ ਇਹ ਹੁਸ਼ਿਆਰਪੁਰ ਦੇ ਚੱਬੇਵਾਲ ਦੀ ਦੱਸੀ ਜਾ ਰਹੀ ਹੈ, ਪਿੰਡ ਮੌਲੀ ਦੀ। ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖਦੇ ਪਏ ਹੋ ਕਿ ਕਿਵੇਂ ਜਿਹੜਾ ਆ ਉਸ ਚੋਰ ਨੇ ਮਾਤਾ ਦੇ ਹੱਥੀਂ ਪੈ ਕੇ ਤੇ ਮਾਤਾ ਦੇ ਨਾਲ ਇਹ ਸਾਰਾ ਕੰਮ ਕੀਤਾ।